ਕਾਲੀ ਦਲ ਪਾਰਟੀ ਦਾ ਥੋਡੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਨੇ ਪੱਠਾ ਬਿਠਾਤਾ ਥੋੜਾ ਕੋਈ ਦੋਸ਼ ਨਹੀਂ ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਤੋਂ ਵਿੱਚ ਕੰਮ ਕੀਤਾ ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ ਇਹਦੇ ਨਾਲ ਭਾਈ ਜੇ ਕਾਲੀ ਦਲ ਦੀ ਜਮਾਨਤ ਜਬਤ ਹੋਊਗੀ ਥੋੜੀ ਬਹੁਤੀ ਆਕਰ ਸੁਖਵੀਰ ਸਿੰਘ ਬਾਦਲ ਨੂੰ ਵੀ ਆਊਗੀ ਪਰ ਵੈਸੇ ਉਹਨੂੰ ਆਉਂਦੀ ਦੀਦੀ ਨਹੀਂ ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ 2017 ਚ ਵੀ ਕਾਲੀ ਦਲ ਬਹੁਤ ਥੱਲੇ ਚ ਲੱਗ ਗਿਆ 14 ਸੀਟਾਂ ਰਹਿ ਗਈਆਂ ਉਦੋਂ ਬਾਅਦ 2019 ਚ ਦੋ ਰਹਿ ਗਈਆਂ ਐਮਪੀ ਤੇ 2022 ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਵਾਈਵ ਕਰ ਜੇ ਤਿੰਨ ਰਹਿ ਗਈਆਂ ਤੇ ਅੱਜ ਕੀ ਮੈਨੂੰ ਲੱਗਦਾ ਆ 2024 ਚ ਇੱਕ ਵੀ ਨਹੀਂ ਆਉਂਦੀ ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ ਇਸੇ ਕਰਕੇ ਡਰਦੀ ਟਿਕਟ ਨਾਉਂਟ ਸੀ ਸੀ ਕਰਦੀ ਕਦੇ ਬਠਿੰਡਾ ਸੋਚਦੇ ਸੀ ਕਦੇ ਖਡੂਰ ਸਾਹਿਬ ਕਦੇ ਫਿਰੋਜ਼ਪੁਰ ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ ਬਠਿੰਡੂ ਹਾਰ ਲੈਣ ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ ਪਰ ਜਮਾਨਤ ਜੱਤ ਜਿੱਤ ਹਾਰ ਵਾਲੀ ਗੱਲ ਤਾਂ ਦੂਰ ਅਕਾਲੀ ਦਲ ਦੀ 13 ਤੋਂ 13 ਤੇ ਜਮਾਨਤ ਜੱਤ ਹੋਣੀ ਹੈ ਪਹਿਲੀ ਸਰਕਾਰ ਹੈ ਜਿਨੇ 2 ਸਾਲ ਤੋਂ ਕਿਉਂਕਿ ਇੱਥੇ ਬੜੀਆਂ ਸਰਕਾਰ ਆ ਰਹੀਆਂ ਕਾਂਗਰਸ ਵੀ ਰਹੀ ਹੈ ਲਗਾਤਾਰ 10 ਸਾਲ ਕਾਲੀ ਦਲ ਵੀ ਰਹਿ ਗਿਆ ਉਹ ਤੋਂ ਪਹਿਲਾਂ ਫਿਰ ਕਾਂਗਰਸ ਸੀ ਕਿਸੇ ਸਰਕਾਰ ਨੇ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ 5% ਵਾਅਦੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਪੂਰੇ ਨਹੀਂ ਕੀਤੇ ਹੋਣੇ ਇਹ ਪਹਿਲੀ ਸਰਕਾਰ ਹੈ ਜੀਨੇ ਕੱਲੇ ਵਾਅਦੇ ਨਹੀਂ ਪੂਰੇ ਕੀਤੇ ਬਿਨਾ ਵਾਦਿਆਂ ਤੋਂ ਵੀ ਸੈਂਕੜੇ ਕੰਮ ਪਛੜੇ 2 ਸਾਲਾਂ 'ਚ ਪੰਜਾਬ 'ਚ ਕਰਤੇ ਚਲੋ 600 ਜੁਨਟ ਤੇ ਬਿਜਲੀ ਆੜ ਤਾਂ ਵਾਅਦਾ ਕੀਤਾ ਸੀ ਪਰ ਜਿਹੜੀ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ ਨਹਿਰੀ ਪਾਣੀ ਦਿੱਤਾਗਾ ਇਹ ਤਾਂ ਸੂਬਾ ਸਰਕਾਰ ਨੇ ਵਾਅਦਾ ਵੀ ਨਹੀਂ ਕੀਤਾ ਸੈਂਕੜੇ ਇਦਾਂ ਦੇ ਕੰਮ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ ਜਿਉਂਦੇ ਵਿੱਚੋਂ ਮਾਨ ਸਾਹਿਬ ਇੱਕ ਦੋ ਪ੍ਰੈਕਟੀਕਲ ਆਧਾਰਨਾ ਜਿਹੜੀਆਂ ਪਿਛਲੇ ਦਿਨਾਂ ਜਦੋਂ ਤੋਂ ਮੈਂ ਕੈਂਪੇਨ 'ਚ ਲੱਗਿਆ ਹੋਇਆ ਮੈਨੂੰ ਆਪ ਨੂੰ ਦੇਖਣ ਨੂੰ ਮਿਲੀਆਂ ਇੱਕ ਤਾਂ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ ਇਹ ਕੋਈ ਚੋਣ ਮੈਨੀਫੈਸਟੋ ਦਾ ਵਾਅਦਾ ਨਹੀਂ ਸੀ ਕਿਸੇ 스테 ਤੋਂ ਸਾਡੇ ਲੀਡਰ ਨੇ ਐਲਾਨ ਨਹੀਂ ਕੀਤਾ ਵਾਦਾ ਨਹੀਂ ਕੀਤਾ ਪਰ ਇਹ ਗੱਡੀਆਂ ਦੀ ਅੱਜ ਪੰਜਾਬ 'ਚ ਸ਼ੁਰੂਆਤ ਕੀਤੀ ਗਈ ਮਾਨ ਸਾਹਿਬ ਮੈਂ ਪਿਛਲੇ ਦਿਨੀ ਕਿਸੇ ਪ੍ਰੋਗਰਾਮ ਤੇ ਗਿਆ ਤੇ ਉੱਥੇ ਮੈਨੂੰ ਇੱਕ ਮਾਤਾ ਜੀ ਮਿਲੇ ਤੇ ਮੈਨੂੰ ਕਹਿੰਦੇ ਜੀ ਮੇਰਾ ਧੰਨਵਾਦ ਕਰਿਓ ਮੁੱਖ ਮੰਤਰੀ ਸਾਹਿਬ ਵੱਲੋਂ ਮੇਰੇ ਚਾਰ ਕੁੜੀਆਂ ਤੇ ਇਕੱਲਾ ਪੁੱਤ ਉਹਦਾ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਉਹਨੂੰ ਗੱਡੀ ਚਾੱਕੇ ਪਹਿਲਾਂ ਬਰਨਾਲੇ ਵਾਲੇ ਹਸਪੀਟਲ ਲੈ ਕੇ ਗਈ ਉੱਥੋਂ ਡਾਕਟਰਾਂ ਨੇ ਕਹਿਤਾ ਵੀ ਇੱਥੇ ਇਲਾਜ ਨਹੀਂ ਹੋ ਸਕਦਾ ਇਹਨੂੰ ਪਟਿਆਲੇ ਲੈ ਕੇ ਜਾਓ ਉਹੀ ਫਿਰ ਗੱਡੀ ਉਹਨਾਂ ਟਾਈਮ ਵੇਟ ਕੀਤੀ ਉਹਨੂੰ ਪਟਿਆਲੇ ਲੈ ਕੇ ਗਏ ਤੇ ਉੱਥੇ ਜਾ ਕੇ ਉਹ ਬੱਚੇ ਦੀ ਜਾਨ ਬਚੀ ਤੇ ਡਾਕਟਰ ਕਹਿੰਦਾ ਵੀ ਜੇ 15 20 ਮਿੰਟ ਵੀ ਲੇਟ ਹੋ ਜਾਂਦੇ ਤੇ ਬੱਚਾ ਬਚ ਨਹੀਂ ਸਕਦਾ ਜੇ ਐਸਐਸਐਫ ਵਾਲੀਆਂ ਇਹ ਗੱਡੀਆਂ ਨਾ ਹੁੰਦੀਆਂ ਤਾਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋ ਜਾਂਦੇ ਸੀ ਤੇ ਰਸਤੇ 'ਚ ਕੋਈ ਰੁਕਦਾ ਹੀ ਨਹੀਂ ਸੀ ਵੀ ਆਪਾਂ ਕਾਹਨੂੰ ਫਸਣਾ ਤੇ ਕਿੰਨੀਆਂ ਜਾਨਾਂ ਕਿੰਨੇ ਪੰਜਾਬ ਦੇ ਪੁੱਤ ਜਿਹੜੇ ਇਸ ਤਰ੍ਹਾਂ ਚਲੇ ਜਾਂਦੇ ਸੀ ਘਰਾਂ ਦੇ ਚਿਰਾਗ ਇਹ ਗੱਡੀਆਂ ਦੀ ਇੰਪੋਰਟੈਂਸ ਮੈਨੂੰ ਨਹੀਂ ਪਤਾ ਜਿੰਨੇ ਤੁਸੀਂ ਬੈਠਿਓ ਸ਼ਾ ਤੁਹਾਨੂੰ ਵੀ ਨਾ ਪਤਾ ਹੋਵੇ ਪਰਮਾਤਮਾ ਕਰੇ ਪਤਾ ਵੀ ਨਾ ਲੱਗੇ ਪਰ ਉਹ ਚਾਰ ਭੈਣਾਂ ਨੂੰ ਪਤਾ ਜਿਨ੍ਹਾਂ ਦਾ ਇਕੱਲਾ ਭਰਾ ਬਚਿਆ ਉਹ ਮਾਂ ਨੂੰ ਪਤਾ ਜਿਹਦਾ ਪੁੱਤ ਬਚਿਆ ਤੇ ਕਿੰਨੇ ਇਦਾਂ ਦੇ ਪਿਤਾ ਬਚ ਰਹੇ ਆ ਜਿਨ੍ਹਾਂ ਦੇ ਛੋਟੇ-ਛੋਟੇ ਬੱਚੇ ਆ ਸੋ ਮੈਨੂੰ ਲੱਗਦਾ ਕਿ ਜਿਹੜਾ ਕੰਮ ਹੈ ਬਹੁਤ ਵੱਡਾ ਪੁੰਨ ਦਾ ਕੰਮ ਪਿਛਲੇ 2 ਸਾਲਾਂ 'ਚ ਜਿਹੜਾ ਜਿੰਨੇ ਫੈਸਲੇ ਲਏ ਗਏ ਮੈਨੂੰ ਸਭਤ ਲੱਗਦਾ ਕਿ ਸਭ ਤੋਂ ਵੱਡਾ ਫੈਸਲਾ ਇਹ ਆ ਤੇ 3 ਮਹੀਨਿਆਂ 'ਚ ਮੈਂ ਹੁਣੇ ਅਖਬਾਰ ਵੀ ਪੜ ਰਿਹਾ ਸੀ 5800 ਜਾਨਾਂ ਪਿਛਲੇ 3 ਮਹੀਨਿਆਂ 'ਚ ਐਸਐਸਫ ਵਾਲੀਆਂ ਗੱਡੀਆਂ ਨੇ ਬਚਾਈਆਂ ਸੋ ਇਹਦੇ ਲਈ ਸਾਰੇ ਪੰਜਾਬ ਦੇ ਲੋਕ ਤੁਹਾਡੇ ਧੰਨਵਾਦੀ ਆ ਤੇ ਦੂਜਾ ਮਾਨ ਸਾਹਿਬ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ ਮੈਂ ਸ਼ਾਇਦ ਪਹਿਲਾਂ ਵੀ ਜ਼ਿਕਰ ਕੀਤਾ ਹੋਵੇ ਸਾਡੇ ਉਥੇ ਅੜੀਸਰ ਗੁਰੂ ਘਰ ਐ ਮੈਂ ਜਦੋਂ ਵੀ ਕੈਂਪੇਨ ਦੀ ਸ਼ੁਰੂਆਤ ਕਰਦਾ ਮੈਂ ਉੱਥੇ ਮੱਥਾ ਟੇਕਣ ਜਾਂਦਾ ਮੈਂ ਇਸ ਵਾਰ ਵੀ ਮੱਥਾ ਟੇਕਣ ਗਿਆ ਤਾਂ ਮੈਨੂੰ ਬਾਹਰ ਬਾਬਾ ਜੀ ਨੇ ਸਰੋਪਾ ਦਿੱਤਾ ਤੇ ਉਸ ਤੋਂ ਬਾਅਦ ਮੈਂ ਅੰਦਰ ਦਰਬਾਰ ਸਾਹਿਬ ਚਲਾ ਗਿਆ ਉੱਥੇ ਜਿਹੜੇ ਹੈੱਡ ਗ੍ਰਾਂਥੀ ਐ ਤੁਹਾਡੇ ਚੋਂ ਵੀ ਬਹੁਤ ਅੜੀ ਸਾਹਿਬ ਜਾਣਦੇ ਹੋਵੋਗੇ ਹੰਢਿਆਏ ਉਹ ਕਹਿੰਦੇ ਮੈਂ ਵੀ ਸਰੋਪਾ ਦੇਣਾ ਮੈਂ ਕਿਹਾ ਬਾਬਾ ਜੀ ਬਾਹਰ ਵੱਡੇ ਬਾਬਾ ਜੀ ਨੇ ਦਿੱਤਾ ਕੋਈ ਨਹੀਂ ਤੁਸੀਂ ਰਹਿਣ ਦਿਓ ਉਹ ਕਹਿੰਦੇ ਸਰੋਪਾ ਮੇਰਾ ਮੁੱਖ ਮੰਤਰੀ ਸਾਹਿਬ ਦੇ ਲਈ ਹੈ ਮੇਰੇ ਵੱਲੋਂ ਕਹਿੰਦੇ ਜਾ ਕੇ ਧੰਨਵਾਦ ਕਰਿਓ ਮੇਰਾ ਮੁੰਡਾ ਕਿੰਨੀਆਂ ਸਰਕਾਰਾਂ ਲੰਘੀਆਂ ਭਰਤੀ ਦੇਖਦਾ ਸੀ ਅਸੀਂ ਗਰੀਬ ਪਰਿਵਾਰ ਹੈ ਕਦੇ 10 ਲੱਖ ਬੈਂਗਲੈਂਸ ਸੀ ਕਦੇ 20 ਲੱਖ ਮੰਗ ਲੈਂਦੇ ਸੀ ਇਹ ਕੀ ਕਹਿੰਦੇ ਉਹ ਭਰਤੀ ਹੋ ਕੇ ਆ ਗਿਆ ਤੇਰੇ ਡੱਬਾ ਲੈ ਕੇ ਆਇਆ ਮੈਨੂੰ ਪਤਾ ਵੀ ਨਹੀਂ ਲੱਗਿਆ ਕਿ 베ਰਾ ਮੁੰਡਾ ਕਦੋਂ ਪੁਲਿਸ ਚ ਭਰਤੀ ਹੋ ਗਿਆ ਐਦਾਂ ਦੀਆਂ ਪ੍ਰੈਕਟੀਕਲ ਉਦਾਹਰਨਾਂ ਹਜ਼ਾਰਾਂ ਚ ਪੰਜਾਬ ਚੋਂ ਪੇ ਮਿਲ ਰਹੀਆਂ ਨੇ ਤੇ ਅੱਗੇ ਹੁਣ ਅਸੀਂ ਪਿੰਡ ਚ ਜਾਣਾ ਨਾ ਮਾਨ ਸਾਹਿਬ ਪੁੱਛਦੇ ਆ ਵੀ ਥੋੜੇ ਪਿੰਡ ਚੋਂ ਨੌਕਰੀਆਂ ਕਿੰਨੀਆਂ ਮਿਲਦੀਆਂ ਉਹ ਕਹਿੰਦੇ ਆ ਜੀ ਕੋਈ ਕਹਿੰਦਾ 10 ਮਿਲੀਆਂ ਕੋਈ ਕਹਿੰਦਾ 5 ਆ ਬਨਾਰਸੀ ਪਿੰਡ ਐਮ ਐਲ ਏ ਸਾਹਿਬ ਦੇ ਹੱਥੇ ਚ ਗਿਆ 56 ਅਸੀਂ ਸਾਥ ਚ ਕੱਢ ਕੇ ਚੈਲੰਜ ਕਰਦੇ ਆ ਵੀ ਜਿੰਨੇ ਧੀਆਂ ਪੁੱਤਾਂ ਨੂੰ ਥੋੜੇ ਪਿੰਡ ਚ ਨੌਕਰੀ ਮਿਲੀ ਐ ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ ਤੁਸੀਂ ਉਹਨਾਂ ਨੂੰ ਚਾਹੇ ਸਾਥ ਚ ਬੁਲਾ ਕੇ ਪੁੱਛ ਲੋ ਚਾਹੇ ਘਰੇ ਜਾ ਕੇ ਪੁੱਛ ਲੋ ਵੀ ਕਿਸੇ ਨੂੰ ਪੈਸਾ ਦੇਣਾ ਪਿਆ ਕਿਸੇ ਨੂੰ ਸ਼ਵਾਰਸ਼ ਲਵਾਉਣੀ ਪਈ ਨਹੀਂ ਪਹਿਲਾਂ ਦੀਆਂ ਸਰਕਾਰਾਂ ਚ ਡੀਐਸਪੀ ਕੌਣ ਲੱਗਦੇ ਸੀ ਰਬਨੀਤ ਬਿੱਟੂ ਦਾ ਭਰਾ ਥਾਣੇਦਾਰ ਕੌਣ ਲੱਗਦੇ ਸੀ ਪ੍ਰਤਾਪ ਬਾਜਵੇ ਦਾ ਭਤੀਜਾ ਕਾਂਗੜ ਦਾ ਜਵਾਈ ਇਹ ਪਹਿਲੀ ਸਰਕਾਰ ਹੈ ਭਰਾ ਮੇਰੋ ਜਿਨੇ ਆਮ ਘਰਾਂ ਦੇ 3 ਪੁੱਤਾਂ ਨੂੰ ਥਾਣੇਦਾਰ ਲਾਇਆ ਡੀਐਸਪੀ ਲਾਇਆ ਆਮ ਘਰਾਂ ਦੇ 3 ਪੁੱਤਾਂ ਨੂੰ ਨੌਕਰੀਆਂ ਦਿੱਤੀਆਂ ਸੋ ਸੰਗਰੂਰ ਵਾਲਿਓ ਸੋ ਸੰਗਰੂਰ ਵਾਲਿਓ ਸਾਰਿਆਂ ਨੇ ਤਕੜੇ ਹੋ ਕੇ ਇਹ ਲੜਾਈ ਲੜਨੀ ਆ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੋ ਪਿਛਲੇ 2 ਸਾਲਾਂ ਸਰਕਾਰ ਨੇ ਕੰਮ ਕੀਤੇ ਆ ਮੁੱਖ ਮੰਤਰੀ ਸਾਹਿਬ ਦਾ ਹੌਸਲਾ ਵਧਾਉਣ ਲਈ ਸਰਕਾਰ ਦਾ ਹੌਸਲਾ ਵਧਾਉਣ ਲਈ ਤਕੜੇ ਹੋ ਕੇ ਜਿਹੜੇ ਸਾਥ ਆ ਸਾਰੇ ਤੁਸੀਂ ਦਿਓ ਤੇ ਮੈਂ ਤੁਹਾਨੂੰ ਤਾਂ ਅਪੀਲ ਕਰਨੀ ਕਰਨੀ ਐ ਮੈਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ ਕਿਉਂਕਿ ਭਰਾਵੋ ਤੁਸੀਂ ਸਾਰੇ ਸੰਗਰੂਰ ਦੇੋਂ ਤੇ ਸੰਗਰੂਰੀਆ ਤੁਹਾਡਾ ਭਰਾ ਇਲੈਕਸ਼ਨ ਲੜ ਰਿਹਾ ਆ ਤੁਹਾਡਾ ਉਮੀਦਵਾਰ ਵੀ ਤੇ ਦੂਜੇ ਜਿੰਨੇ ਉਮੀਦਵਾਰ ਆ ਸਾਰੇ ਬਾਹਰੋਂ ਆਇਆ ਅਸੀਂ ਇਲਾਕੇ ਦੀ ਤਰੱਕੀ ਕਰਾਉਣੀ ਆ ਮੈਂ ਤੁਹਾਡਾ ਆਪਣਾ ਮੇਰਾ ਪਿੰਡ ਸੰਗਰੂਰ ਚ ਮੇਰਾ ਘਰ ਸੰਗਰੂਰ ਲੋਕ ਸਭਾ ਦੇ ਵਿੱਚ ਆ ਮੇਰਾ ਕਾਂਗਰਸੀ ਭਰਾ ਵੀ ਸਾਥ ਦੇਣ ਤੇ ਮੈਂ ਕਾਲੀ ਦਲ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ ਇਹ ਕਾਲੀ ਦਲ ਪਾਰਟੀ ਦਾ ਤੁਹਾਡੇ ਪ੍ਰਧਾਨ ਸਖਬੀਰ ਸਿੰਘ ਬਾਦਲ ਨੇ ਪੱਠਾ ਬਿਠਾਤਾ ਤੁਹਾਡਾ ਕੋਈ ਦੋਸ਼ ਨਹੀਂ ਤੁਸੀਂ ਦਾ ਜਿਹੜੀ ਸ਼ਹੀਦਾਂ ਦੀ ਪਾਰਟੀ ਤੋਂ ਵਿੱਚ ਕੰਮ ਕੀਤਾ ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ ਇਹਦੇ ਨਾਲ ਭਾਈ ਜੇ ਕਾਲੀ ਦਲ ਦੀ ਜਮਾਨਤ ਜਬਤ ਹੋਊਗੀ ਥੋੜੀ ਬਹੁਤੀ ਆਕਰ ਸੁਖਵੀਰ ਸਿੰਘ ਬਾਦਲ ਨੂੰ ਵੀ ਆਊਗੀ ਪਰ ਵੈਸੇ ਉਹਨੂੰ ਆਉਂਦੀ ਦੀਦੀ ਨਹੀਂ ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ 2017 ਚ ਵੀ ਕਾਲੀ ਦਲ ਬਹੁਤ ਥੱਲੇ ਚ ਲੱਗ ਗਿਆ 14 ਸੀਟਾਂ ਰਹਿ ਗਈਆਂ ਉਸ ਤੋਂ ਬਾਅਦ 2019 ਚ 2 ਰਹਿ ਗਈ ਐਮਪੀ ਤੇ 2022 ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਵਾਈਵ ਕਰ ਜੇ ਤਿੰਨ ਰਹਿ ਗਈਆਂ ਤੇ ਐਤਕੀ ਮੈਨੂੰ ਲੱਗਦਾ ਆ 2024 ਚ ਇੱਕ ਵੀ ਨਹੀਂ ਆਉਂਦੀ ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ ਇਸੇ ਕਰਕੇ ਡਰਦੀ ਟਿਕਟ ਨਾਉਂਸਤੀ ਸੀ ਕਰਦੀ ਕਦੇ ਬਠਿੰਡਾ ਸੋਚਦੇ ਸੀ ਕਦੇ ਖਡੂਰ ਸਾਹਿਬ ਕਦੇ ਫਿਰੋਜ਼ਪੁਰ ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਨੂੰਨ ਹਾਰਨਾ ਬਠਿੰਡੂ ਹਰ ਲੈਣਾ ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ ਪਰ ਜ਼ਮਾਨਤ ਜੱਪ ਜਿੱਤ ਹਾਰ ਵਾਲੀ ਗੱਲ ਤਾਂ ਦੂਰ ਅਕਾਲੀ ਦਲ ਦੀ 13 ਤੋਂ 13 ਤੇ ਜ਼ਮਾਨਤ ਜੱਪਤ ਹੋਣੀ ਹੈ ਸੋ ਮੈਂ ਅਕਾਲੀ ਦਲ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ ਮੈਂ ਤਾਂ ਢੀਨਸਾ ਸਾਹਿਬ ਨੂੰ ਵੀ ਕਹਿਣਾ ਕਿਉਂਕਿ ਉਹਨਾਂ ਦੇ ਨਾਲ ਵੀ ਬੜੀ ਜਾਤੀ ਮੈਂ ਸਮਝਦਾ ਜਿਹੜੀ ਤਕਬੀਰ ਸਿੰਘ ਬਾਦਲ ਨੇ ਕੀਤੀ ਆ ਕ੍ਰੈਡੀਬਿਲਟੀ ਪਹਿਲਾਂ ਹੀ ਜ਼ੀਰੋ ਸੀ ਹੁਣ ਤਾਂ ਹੋਰ ਵੀ ਮਾਈਨਸ ਚ ਚਲੀ ਗਈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਤੁਹਾਡਾ ਸੰਗਰੂਰੀਆ ਭਰਾ ਸਾਥ ਦਿਓ ਤੇ ਆਪਾਂ ਸੰਗਰੂਰ ਦੀ ਇਲਾਕੇ ਦੀ ਮਾਨ ਸਾਹਿਬ ਦੀ ਅਗਵਾਈ ਚ ਜਿਹੜੀ ਡਿਵੈਲਪਮੈਂਟ ਕਰਨੀ ਹੈ ਪਹਿਲਾਂ ਪੰਜਾਬ ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ ਕੇਂਦਰ ਵਾਲੇ ਵੀ ਲੈ ਕੇ ਆਉਣੇ ਆ ਕਿਉਂਕਿ ਆਪਾਂ ਕੇਂਦਰ ਚ ਐਤ ਕੀ ਹਿੱਸਾ ਮੰਗਣ ਵਾਲੇ ਨਹੀਂ ਅਲਾਈਅੰਸ ਦਾ ਹਿੱਸਾ ਬਣਨਾ ਐ ਐਤ ਕੀ ਆਪਾਂ ਹਿੱਸਾ ਦੇਣ ਵਾਲੇ ਬਣਨਾ ਐ ਕੇਂਦਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ